ਨਹੀਂ।
ਉਹਦੇ ਦੇਣੀਆਂ ਕਿੰਨੇ ਇੱਕੋ ਦਾ?
ਤੁਸੀਂ ਦੱਸ ਦਿਓ ਇੱਕ, ਮੈਂ ਫਿਰ ਤੋਂ ਬਾਹਲੇ ਥੱਲੇ ਖੜੇ ਹੋ ਚਲੋ।
26,000 ਲੈ ਲੈ।
ਨਹੀਂ ਜੀ।
ਅਣਜਾਣ ਬੰਦੇ ਨੇ ਪਹਿਲੀ ਵਾਰ ਵਿਚਾਰੇ ਵਿਆਜ ਬੂਜ ਤੇ ਪੈਸੇ ਲਿਆਏ ਨੇ ਚੱਕ ਕੇ।
ਫਿਰ ਉਹ ਬੱਕਰੀਆਂ ਵੀ ਇਹ ਕਿਹੜਾ ਆਪਣੇ ਖਰੀਦੀਆਂ ਵੀ ਨੇ, ਆਪਣੇ ਘਰੋਂ ਲੈ ਕੇ ਆਏ ਜਾਂ ਖਰੀਦੇ ਹੁਣ ਫਿਰ ਤਾਂ ਹਾਂ, ਉਹ ਤਾਂ ਉਹ ਵੀ ਬਸ ਮਹੀਨਾ ਕੁ ਡੇਢ ਕੁ ਮਹੀਨਾ ਲੈ ਲੂ ਬਸ।
ਬੱਕਰੀਆਂ ਠੀਕ ਆ ਤਾਂ ਤਿਆਰ ਹੈ 20 ਦਿਨਾਂ ਨੂੰ। ਬਸ
ਉਹ ਕੱਚੀ ਗੱਭਣ ਪਈ ਆ, ਉਹ ਚੱਲਦੀ ਆ।
ਨਹੀਂ, ਉਹ ਨਹੀਂ ਚਲਾਉਂਦੇ ਅਸੀਂ,
ਉਹ ਚੱਲਣੀ ਨਹੀਂ।
ਹਾਂ ਹਾਂ, ਬਸ ਬੱਕਰੀਆਂ ਚੰਗੀਆਂ ਨੇ, ਕਿਹੜਾ ਖਰੀਦੀਆਂ ਨੇ ਆਪਣੇ ਕੋਈ ਬੱਚੇ ਦੇਖੀ ਲਾਲ ਡੱਬੇ ਦੇਣਗੀਆਂ।
ਗਲਤ ਕੰਮ ਅਸੀਂ ਕਰਨਾ ਹੀ ਨਹੀਂ।
ਚਲੋ ਕਰਮ ਦੀ ਗੱਲ ਆ, ਬੱਚੇ ਦਾ ਕਹੇ ਦੇਣਗੇ ਕੋਈ।
ਬੱਚਾ ਆਊਗੇ ਨਾ, ਚੰਗੇ ਬੱਚੇ ਦੇਣਗੇ, ਚੰਗੇ ਭੋਗ ਤਾਂ ਭਰੇ ਆਏ।
ਇਹ ਕਿਹੜਾ ਆਪਾਂ ਹੱਥ ਨਾਲ ਪਾਏ ਨੇ ਬੱਚਿਆਂ ਨੂੰ ਵੀ ਲਾਲ ਡੱਬੇ ਹੋਣਗੇ।
ਉਹਦੀ ਉਹ ਪਤਾ ਤਾਂ ਹੈਗਾ ਵੀ ਕਿ ਚੰਗੇ ਤੋਂ ਲੱਗੇ ਹੋਈਆਂ ਨੇ।
ਇਹ ਰੱਬ ਦਾ ਜੀ ਹੈ।
ਤੇ ਤੈਨੂੰ ਕਹਤਾ 28,000 ਦੀਆਂ ਦਿੰਦਾ, ਫੇਰ ਤੇਰੀ ਮਰਜ਼ੀ ਹੈ।
ਨਹੀਂ ਨਹੀਂ, ਕੋਈ ਕੋਈ ਨੀ।
ਫਿਰ ਆਲਾ ਕਹਿੰਦੇ ਵੀ ਸਾਡੇ ਗਾਹਕ ਨਹੀਂ ਲੈ ਕੇ ਆਉਂਦਾ।
ਨਹੀਂ ਨਹੀਂ, ਕੋਈ ਤਾਂ ਗੱਲ ਆ।
ਇਹਨਾਂ ਨੇ ਇੰਨੇ ਕੁ ਰੇਟ ਵਾਲੀਆਂ ਲੈਣੀਆਂ ਨੇ।
ਚਲੋ ਕੋਈ ਨਹੀਂ ਫਿਰ।
ਤੂੰ ਵੀ ਕੀ ਕਹਿਣਾ?
ਪੱਕੇ ਚ ਕਰਦੇ ਕੋਈ ਕਹਿ ਤਾਂ ਸਹੀ ਇਹਨਾਂ ਨੂੰ।
ਬਾਈ ਬਾਈ ਹਜ਼ਾਰ ਨੂੰ ਲੈ ਜਾਓ, ਲੈ ਹੋਰ ਦੱਸ।
ਜਾਂ 20 ਬੁਰੇ ਨਹੀਂ ਵਿਕਦੀ ਹੈਗੀਆਂ, ਇਹ ਵੀ ਛੱਡ ਕਰ ਯਾਰ।
ਹਾਂ, 20 ਵਾਲੀ ਝਾਕ
30,000 ਦੀਆਂ ਬੱਕਰੀਆਂ ਲੈ ਲੈ,
ਹਾਂ ਚੱਲ
ਉਹ 30 ਦੇ ਕਿੱਥੇ ਜੀ?
ਦੇਖੀ ਜੋ ਭੈਣ
ਕਿੰਨੇ ਦੇ ਕਿੰਨੇ ਕਹਦਾ?
ਠੀਕ ਆ। ਇਹ ਬਾਈ ਦੇ ਕਰਨਾ ਗਾ।
30 ਦੇ 30 ਦੇ।
ਲੈ ਫੜ, ਜੇ ਇਹ ਲੈਣਗੇ ਉਹ ਵੀ ਤਾਂ
ਨਹੀਂ ਜੀ ਨਹੀਂ। ਉਹ ਕੋਈ ਚੱਕਰ ਨਹੀਂ, ਤਾਂ ਬਾਈ ਨੂੰ ਜੇ ਪੁੱਗਦਾ ਹੋਇਆ ਆਪਾਂ ਕਿਹੜਾ ਧੱਕੇ ਨਾਲ ਲੈਣੀ ਹੈ।
ਜਾਂ 30 ਦੇ ਬੱਕਰੀਆਂ ਬੁੱਕਾ ਦੇ ਪੈਸੇ ਗਣ ਯਾਰ।
ਨਹੀਂ ਜੀ ਨਹੀਂ,
ਹੋਰ ਕਿੰਨੇ ਦੇ ਦੇਣੇ ਸਨੀ? ਇੱਕੋ ਗੱਲ ਦੱਸ ਦੇ।
21 21 ਨੂੰ ਲੈ ਲੈ ਹੋਰ ਦੱਸ।
ਅਸੀਂ ਕਹਿ ਕੇ ਗੱਲ ਸੁਣ ਲੈ, 1000 ਤੇਥੋਂ ਇਹਨਾਂ ਚੋਂ ਲਵਾਂਗੇ,
21 ਵਾਲੀਆਂ ਗੱਲਾਂ ਛੱਡ ਦੇ।
ਠੀਕ ਹੈ ਨਾ?
ਦੀਵਾਲੀ ਹੈ।
ਉਹਦਾ ਚੱਲ ਕੋਈ ਗੱਲ
ਹਾਂ, ਦੀਵਾਲੀ ਦਾ ਪਟਾਕੇ ਪਾਉਣੇ ਨੇ ਭਾਈ।
ਪਿੱਛੋਂ ਕਹਿੰਦੇ ਮੈਂ ਲੈ ਲੈ 400 500 ਲੈ ਲੈ।
ਅਸੀਂ ਫਿਰ ਕਲੇਸ਼ਾ
ਸਾਰ ਲਾ।
ਹਾਂ ਲੈ ਨਾ ਬੱਕਰੀਆਂ ਦੇ।
ਹੋਊਗਾ ਆਪਣਾ। ਹਾਂ, ਕਰ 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 ਮੂਡ ਨਾ ਖਰਾਬ ਕਰਦੀ।
ਨਹੀਂ, ਮੂਡ ਕਿਵੇਂ ਖਰਾਬ? ਛੋਟੀ ਨਹੀਂ ਆਪਣੇ ਕੋਲੇ।
ਛੋਟੀ ਕਿਉਂ ਮਾਰੀ ਆਪਾਂ ਦੇ ਯਾਰ।
ਹਾਂ
ਨਾ ਕੋਈ
10,000 ਸਹੀ ਦੱਸ
30,000 ਦੀਆਂ ਬੱਕਰੀਆਂ ਪਾ ਦੇ, ਪੈਸੇ ਲੈ
ਮੈਂ ਕਹਿਤਾ, ਮੈਂ ਤਾਂ ਹੁਣ
ਹੈ।
ਲੈ, ਖੜੀਆਂ ਰਹਿੰਦੇ ਸਾਡੀਆਂ।
30 ਦਾ ਨਹੀਂ ਲੱਗੂਗਾ।
ਇਹਦਾ ਬਾਈ ਬਾਈ ਦਾ ਕਹਿੰਦਾ, ਬਾਈ ਦਾ ਕਦੋਂ ਲੈ ਕੇ।
ਬਾਈ ਬੂਈ ਵਾਲੀਆਂ ਗੱਲਾਂ ਛੱਡ ਤੂੰ ਯਾਰ।
ਹਾਂ, ਥੱਲੇ ਆ ਜਾ 20 ਤੋਂ।
21 21 ਦੇ ਲੈ ਲੈ ਹੋਰ ਦੱਸ, ਮੈਂ ਤਾਂ 21 21 ਦੇ ਨਹੀਂ ਨਹੀਂ, ਬੱਕਰੀਆਂ ਉਹ ਚੰਗੀਆਂ ਨੇ ਕੋਈ।
ਥੱਲੇ ਆ 20 ਤੋਂ ਥੱਲੇ ਆ ਕੇ ਦੱਸ ਯਾਰ।
ਉਹ ਨਹੀਂ ਬੱਕਰੀ
ਉਹ ਦੇਣੀਆਂ ਕਿੰਨੇ ਦੀਆਂ ਨੇ ਆ ਦੱਸ ਤੂੰ ਯਾਰ।
ਥੱਲੇ ਆ 20 ਥੱਲੇ ਆ ਕੇ ਦੱਸ ਯਾਰ।
ਚਲੀਏ ਫਿਰ, ਚਲੀਏ ਫਿਰ।
ਆਊਗਾ ਬਾਪ, ਮਾਰੋ ਛੱਟ ਚਾਚਾ ਤੁਸੀਂ ਆ ਲਾ ਛੱਟ।
ਕਿਆ ਤੇਰੀ ਮਰਜ਼ੀ ਆ ਹੁਣ।
ਬੱਕਰੀਆਂ ਵਾਧੂ ਹੋ ਉਹ ਵੀ
ਚਲੋ ਕੋਈ ਨਹੀਂ, ਆਏ ਤਾਂ ਹੁਣ
ਹਾਂ, ਹਾਕ ਮਾਰ ਕੇ ਗਿਆ ਬੱਕਰ
ਸੱਤਾ ਵੀ ਕਹਿ ਕੇ ਗਿਆ
ਉਹ ਤਾਂ ਮੈਂ ਮੰਨਦਾ ਗੱਲ।
ਦਾ। ਨਹੀਂ ਦੱਸ ਜਾਈਏ ਹੁਣ।
ਮੈਂ ਹੁਣ ਕਿਹੜਾ ਮੈਂ ਗਾਹਕ ਨੂੰ ਕੋਈ ਮੋੜਦਾ ਹੁੰਦਾ,
ਤੂੰ ਸਾਨੂੰ ਭੇਜਦਾ ਹੁਣ, ਤੂੰ ਸਾਨੂੰ ਭੇਜਣਾ।
ਆਇਆ ਸ਼ਨੀ।
ਗਾਹਕ ਨੂੰ ਕੋਈ ਮੋੜਦਾ ਹੁੰਦਾ।
ਕੀ ਹੋ ਕੀ ਗਿਆ? ਮੈਨੂੰ ਦੱਸ ਕੀ ਹੋ ਗਿਆ ਯਾਰ ਅੱਜ
ਤੈਨੂੰ 30,000 ਰੁਪਏ ਲਾਤਾ ਬਾਈ।
ਆ ਦੋਨੇ ਬੱਕਰੀਆਂ ਨੇ, ਦੋਨੇ ਬੱਕਰੀਆਂ 30 ਲਾਤਾ ਇਹਨਾਂ ਤੇ।
ਆ ਡੱਬੀਆਂ ਤੇ ਤੂੰ
ਹਾਂ,
ਹਾਂ
ਕੀ ਕਹਤਾ?
ਮੈਂ 21 21 ਦਾ ਕਹਿਤਾ ਵੀ ਲੈ ਜਾਓ।
40 ਬਾਹਲਾ ਫਰਕ ਆ ਫਿਰ ਤਾਂ।
ਹਾਂ,
ਕਹੀ ਜਾਵੇ ਤੇਰੀ ਮਰਜ਼ੀ।
ਕੋਈ ਲਵੇ ਲੱਗਣ ਵਾਲੀ ਗੱਲ ਕਰ ਯਾਰ ਰਾਜੂ।
ਥੱਲੇ ਆ 20 ਥੱਲੇ ਆ ਕੇ ਦੱਸ ਯਾਰ।
ਨਾ ਨਾ ਨਹੀਂ ਕਰਨੀ, ਨਾਲੇ
ਓਏ ਆਊਗਾ ਥੱਲੇ ਤਾਂ ਲਾ।
ਚੱਲ ਤੂੰ ਦੱਬ ਪੱਕੇ ਪੈਸੇ ਲਾ ਯਾਰ।
ਚੀਜ਼ ਹੈ ਯਾਰ।
ਪੱਕੇ 30 ਲਾਤਾ।
ਲਾ ਤੇ ਮੈਂ ਤਾਂ ਪੱਕੇ 25 ਤੋਂ ਚੱਲੇ ਆ ਪੱਕੇ, ਉਹਨਾਂ ਚ ਗੁੰਜਾਇਸ਼ ਨਹੀਂ, ਦਮ ਨਹੀਂ।
ਬਸ ਤੇਰੀ ਗੁੰਜਾਇਸ਼ ਕਰ।
ਚਲੋ ਕੋਈ ਨਹੀਂ।
ਦਮ ਹੁੰਦਾ ਬੰਦਿਆਂ 'ਚ, ਅਸੀਂ ਚੜਦੇ ਗਰੀਬ ਆਦਮੀ ਨੇ ਉਹ।
ਤੈਨੂੰ ਇੱਕ ਗੱਲ ਦੱਸਾਂ ਮੈਂ, ਕਿੰਨੇ ਮਰ ਜਾ 35,000 ਦੀਆਂ ਬੱਕਰੀਆਂ ਫੜ ਯਾਰ।
ਹਾਂ ਤੈਨੂੰ ਇੱਕ ਗੱਲ ਦੱਸਾਂ ਮੈਂ, ਕਰਦੇ ਓਏ
ਹਾਂ ਬੋਲ।
ਕਰਦੇ
ਹਾਂ ਕਰ।
ਲੈ ਫੜ, ਦੇਈ ਨਾ ਦੇਈ, ਮਾਰਦਾ ਨਹੀਂ ਤੈਨੂੰ ਪੂਰੀਆਂ 32,000 ਦੀਆਂ ਹੋ ਗਈਆਂ।
ਹਾਂ,
ਨਹੀਂ ਨਹੀਂ ਨਾ, ਉਹ ਕਿੱਥੇ ਜੀ?
ਹਾਂ
ਹਾਂ ਹਾਂ, ਆ ਦੋਨੇ ਆ ਦਿੰਦੇ ਨਹੀਂ ਨਹੀਂ ਜੀ, ਐਵੇਂ ਕੀ ਫਾਇਦਾ ਨਹੀਂ ਆਪਾਂ ਨੂੰ।
ਮੈਂ ਤਾਂ 5000 ਦਾ ਮੰਨਿਆ ਕਰ ਅੱਜ ਯਾਰ। ਮੈਂ ਉਹਨੂੰ ਐਵੇਂ ਕੋਲ ਕੱਲੇ ਗੱਲ ਹੀ ਕਰ ਦੇ। ਜਾਂ 34,000 ਦੀ ਰੱਖ ਯਾਰ, ਦੇ ਨਾ ਸਾਈ ਲੈ ਫੜ ਓਏ, ਦੇ ਦੇ 34,000, ਉਹ ਦੇ ਦੇ,
ਉਹ ਨਹੀਂ, ਉਹ ਨਹੀਂ, 34 ਦਾ ਨਹੀਂ, ਉਹ ਨਹੀਂ,
ਹੋ ਗਈਆਂ
ਹੋ ਗਈਆਂ,
ਦੇ ਦੇ।
ਹਜ਼ਾਰ ਤਾਂ ਇਹਨਾਂ ਦਾ ਹਜ਼ਾਰ ਤਾਂ ਉਹਨਾਂ ਦਾ।
ਹੋ ਗਈਆਂ। ਜਾ ਜਾ,
ਹੋ ਗਿਆ, ਹੋ ਇਹਦੀ ਮੂੜੀ ਨਹੀਂ ਅਸੀਂ
ਨਹੀਂ ਨਹੀਂ, ਹਜ਼ਾਰ ਤਾਂ ਇਹਨਾਂ ਦਾ, ਨਹੀਂ ਨਹੀਂ, ਉਹ ਹਜ਼ਾਰ ਤਾਂ ਇਹਨਾਂ ਦਾ, ਨਹੀਂ ਨਹੀਂ,
ਅਸੀਂ ਤੇਰੀ ਮੋੜ ਦੇ ਹੈਗੇ। ਅਰੇ
ਲਵਾਂਗੇ, ਅਸੀਂ ਕਹਿ ਕੇ ਲਵਾਂਗੇ।
ਉਹ ਨਹੀਂ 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 ਬਾਈ, ਆਪਾਂ ਕਿਹੜਾ।
ਹਾਂ
ਉਹ ਗੱਲ ਤਾਂ ਸੁਣ ਲੈ।
ਜੇ ਦਮ ਹੁੰਦਾ ਸਾਨੂੰ ਦੱਸ ਕੇ।
ਚੰਗਾ ਉਰੇ ਮੇਰੀ ਗੱਲ ਸੁਣ, ਚੰਗਾ ਉਰੇ।
ਹਾਂ
ਕਿਧਰ ਨਹੀਂ ਮਾਰਦਾ 500 ਨਾਲ ਫੜਾ ਯਾਰ।
ਉਹ ਨਹੀਂ।
ਫੜਾ।
ਨਹੀਂ, ਮੈਂ ਪੁੱਛ ਲੈ।
ਪੁੱਛ ਲੈ।
ਗਰੀਬ ਆਦਮੀ ਨੂੰ ਦਮ ਨਹੀਂ।
ਰਹਿ ਮੈਂ।
ਉਹ ਚੰਗੀਆਂ ਨੇ ਓਏ, ਮਾੜੀਆਂ ਨਹੀਂ ਹੈਗੀਆਂ।
ਉਹ ਗੱਬਣਾ ਬੱਕਰੀਆਂ ਹਾਜ਼ਰ ਨੇ ਯਾਰ, ਐਂ ਦੇਖੋ ਗੱਲ।
ਗੱਬਣ ਬੱਕਰੀਆਂ ਆ ਯਾਰ ਨੇ ਕਿਹੜਾ ਦਿੰਦਾ। ਇਹਦਾ ਮਜਬੂਰੀ ਨੂੰ ਵੇਚ ਦੇ, ਉਹਦੇ ਘਰ ਦੇ ਵਿਚਾਰੇ ਨੇ ਬਾਹਰ ਜਾਣਾ।
ਚਲੋ ਬਾਹਰ ਠੋਕਰਾ ਬਈ, ਬਾਹਰ ਤਾਂ ਜਾਵੇ।
ਔਰ ਇਹਨੇ ਕੈਨੇਡਾ ਜਾਣਾ ਮੁੰਡੇ ਨੇ, ਇਹਦੇ ਘਰ ਵਾਲੀ ਦਾ ਬਾਗੀ।
ਕੈਨੇਡਾ ਜਾਣਾ ਹੈ।
ਅਮਰੀਕਾ, ਅਮਰੀਕਾ ਚ, ਅਮਰੀਕਾ ਚ।
ਸਹੀ ਗੱਲ ਆ, ਹਕੀਕਤ ਗੱਲ ਆ ਇਹ।
ਓਏ ਸਹੁੰ ਤੇਰੀ ਬਸ, ਇਹਦੇ ਘਰ ਵਾਲੀ ਬਾਗੀ।
ਉਹ ਪਤੰਦਰਾ ਸੂਣ ਵਾਲੀਆਂ ਹਰੇਕ ਨੂੰ ਦਿੰਦੀਆਂ ਨੇ ਇਹ।
ਉਹਨੂੰ ਲੈਣ ਜਾ ਰਹੇ ਹੋ ਘਰ ਵਾਲੀ ਨੂੰ? ਉਹ ਬਾਈ ਗੱਬਣਾ ਗਾਰੰਟੀ ਆਪਣੀ ਯਾਰ, ਖਾਲੀ ਆਈਆਂ
ਲੈ ਕਰੋ, ਲੈ ਕਰੋ।
ਉਹ ਬਾਈ ਮੇਰਾ ਐਡਰੈਸ ਲੈ ਲੈ, ਤੂੰ ਮੇਰੇ ਘਰੇ ਛੱਡੇ ਜੇ ਖਾਲੀ ਹੋਣ
ਵਾਪਸ ਕਰਾਂਗੇ। ਹੋਰ
ਬੱਕਰੇ ਬਈ ਬਥੇਰਾ
ਬੱਕਰੀ।
ਆ ਤਾਂ ਤਿਆਰ ਹੈ ਬੱਕਰੀ।
ਮਾੜੇ ਨੇ ਹੈਗੇ।
ਆਹ ਤਾਂ ਹਾਜ਼ਰ ਖੜੀ ਆ ਯਾਰ।
ਉਹ ਵੀ ਬਾਈ ਮਹੀਨਾ ਕੁ ਲੈਂਦੀ ਆ ਬਸ।
ਉਹਨਾਂ ਵੱਡੇ ਬੁੜੇ
ਪੂਰਾ ਕਰੀਓ ਇਹਨੂੰ ਓਏ, ਹੁਣੀ ਚੈੱਕ ਕਰਕੇ ਦੱਸਦਾ ਮੈਂ।
ਲੈ। ਕਿਹੜੀ
ਹੋ ਜਾ।
ਬਾਬਾ ਜੀ, ਪਰੇ ਹੋ ਮੜ ਜਾ।
ਬਾਈ ਆਹ?
ਆ ਪਰਲੀ ਪਰਲੀ।
ਕਿਹੜਾ ਕਹਿ ਦੂੰ ਫੰਡਰਾ ਸਾਰੀ ਮੰਡੀ ਦੇ ਸਾਹਮਣੇ ਆ।
ਖੜ ਜਾ ਯਾਰ, ਖੜ ਜਾ, ਉਹਨਾਂ ਕਰੇ ਇਹਦੀ ਪਿੱਠ ਕਰ ਉਹਨਾਂ।
ਖੜ ਜਾ ਤੂੰ ਹਲਕ ਨਾ ਅੱਡਾ ਅੱਡਾ। ਅੰਕਲ ਜੀ ਮਾੜਾ ਸਾਈਡ ਤੇ ਹੋ ਜਾਓ।
ਹਾਂ, ਥੱਲੇ ਲਾ।
ਬਾਈ ਯਾਰ ਮੈਂ ਐਡਰੈਸ ਦਿੰਦਾ।
ਪੱਕੀ ਗੱਬਣ, ਬੱਚਾ ਰੜਕਦਾ ਜੀ।
ਲੈ। ਲੈ ਲੈ।
ਉਹ ਗਾਰੰਟੀ ਹੈ ਯਾਰ ਆਪਣੀ ਯਾਰ।
ਬੱਚਾ ਦਾ ਸਿੱਟ ਜੇ ਉਹ ਸੌ ਰੋਜੇ ਤਾਂ ਰੱਬ ਦੀ
ਬਾਈ ਇੱਥੇ
ਉਹ ਆ ਕਿਸਮਤ ਆ।
ਮਰਜ਼ੀ। ਕਿਉਂ ਜੋਨੀ?
ਗੱਬਣ ਆਈ
ਬੱਕਰੀ ਆ ਚਲੇ ਜਾਓ ਆ, ਤੈਨੂੰ ਅੱਗੇ ਨੂੰ ਵੀ ਡਾਕਟਰੀ ਕਰਾ ਦੇਣਾ ਜਾ।
ਉਹ ਬਾਈ ਗੱਬਣਾ ਨੂੰ ਯਾਰ।
ਆਓ ਤਾਂ ਬੱਚੀ ਓਏ।
ਭਾਈ ਯਾਰ ਖਾਲੀ ਹੋਈ ਉਰੇ ਪੱਕਾ ਅੱਡਾ ਹੁੰਦਾ ਜਦੋਂ ਮਰਜ਼ੀ ਆ ਜਾ।
ਯਾਰ ਬਾਈ ਯਾਰ ਤੂੰ ਐਡਰੈਸ ਲੈ ਲੈ, ਕੋਈ ਇਹੋ ਜਿਹੀ
ਕੋਈ ਗੱਲ ਨਹੀਂ, ਆ ਜਾ ਰਾਜੂ ਹੁਣ।
ਲੈ ਪੈਸੇ ਦਈਏ, ਆ ਤਾਂ ਸਾਈ ਵਾਲਾ ਰੱਖਾਂਗੇ।
ਗੱਲ।
ਆ ਜਾ ਡਰਾ।
ਪੈਸੇ ਦੇ, ਕਰ ਦੇ ਫੋਨ ਪੇ।
ਉਹ ਨਹੀਂ ਯਾਰ ਵੀਰੇ ਨਗਦ ਦੇ ਥੋੜਾ।
ਤੇਰੇ
ਓਏ ਹੋ ਗਿਆ ਓਏ।
ਉਹ ਨਹੀਂ ਫੋਨ ਪੇ ਤਾਂ ਹੈ ਨਹੀਂ ਲੈਣਾ ਕੁਛ।
ਫੋਨ ਪੇ ਕਰਾ ਲੈ। ਓਏ, ਫੋਨ ਪੇ ਕਰਾ ਲੈ ਤੂੰ ਯਾਰ।
ਫੋਨ ਤਾਂ ਕਰਾ ਲੈ ਕਰਾਉਣਾ ਯਾਰ।
ਥੋੜੇ ਦੇ ਦੇ ਥੋੜੇ। ਉਹ ਨਹੀਂ ਯਾਰ ਥੋੜੇ ਬਹੁਤੇ ਦੇ ਦੇ ਵੀ।
ਓਏ, ਬੈਂਕ ਨਹੀਂ ਖੁੱਲੇ ਖਸਮਾ।
ਯਾਰ ਐਦੇ ਨਾ ਖਾਤੇ 'ਚ
ਹੋਰ ਨੂੰ ਵੀ
ਪਾ ਯਾਰ ਬਾਈ,
ਨਹੀਂ ਮਿਲਦੇ।
ਪਾਵਾਂਗੇ।
ਪਾ ਯਾਰ ਬਾਈ ਤੂੰ।
ਇਹ 4 ਦਿਨ ਬਈ ਹੁਣ ਬੰਦ ਨੇ ਬੈਂਕਾਂ ਹੁਣ 4
ਪਾ ਯਾਰ, ਪਾ ਯਾਰ।
ਉਹ 20 25,000 ਤਾਂ ਦੇ ਦੇ।
ਦਿਨ।
ਨਹੀਂ ਮਿਲਦਾ ਤੈਨੂੰ ਰੁਪਈਆ ਵੀ ਨਹੀਂ।
ਤੈਨੂੰ 2 ਰੁਪਏ ਨਹੀਂ ਮਿਲਦੇ ਹੈਗੇ ਯਾਰ।
20 25 ਫਿਰ ਰਹਿ ਕੀ ਗਿਆ ਪਿੱਛੇ?
ਹਾਂ, ਤੈਨੂੰ ਰੁਪਈਆ ਨਹੀਂ ਮਿਲਦਾ।
34.5 ਯਾਰ ਬੋਲਾ।
34.5 ਜੇ ਕਹਦਾ ਠੀਕ ਆ, 34.5 ਪਾ ਦੇ ਰਾਜੂ ਦੇ ਖਾਤੇ 'ਚ।
ਹਾਂ,
ਬਈ ਗਾਹਾਂ ਹੁਣ 4 ਦਿਨ, ਚਾਰ ਬੈਂਕਾਂ ਬੰਦ ਰਹਿਣਗੀਆਂ ਦੀਵਾਲੀ ਕਰਕੇ। ਛੁੱਟੀ ਹੈਗਾ ਅਫਸਰਾਂ ਨੂੰ।
ਦੱਸਿਆ।
4 ਦਿਨ। ਨਹੀਂ।
ਮੈਂ ਵੀ 10 ਦਿਨ ਹੋ ਗਏ ਕੁੜੀ ਨੂੰ 25 ਲੱਖ ਰੁਪਈਆ ਪਲਾਟ ਵਾਸਤੇ ਕਢਾ ਕੇ ਪਹਿਲੀ ਦੇਤਾ, 10 ਦਿਨ ਹੋ ਗਏ ਪਲਾਟ ਲਿਆ ਦੀ ਕੁੜੀ ਨੂੰ ਇਹ ਆਪਣੀ ਨੇ।
ਰਾਜੂ ਭਗਵੰਤ ਦੀ ਸੁਣੀ ਐ, ਜਿਹੜਾ ਅਫਸਰ ਨੇਗੇ ਛੁੱਟੀ ਦੇ ਨੇ ਯਾਰ ਸਾਰੇ।
ਹਾਂ ਥੋੜੇ 2000 ਦੇ ਦੇ, 2-3000 ਦੇ ਦੇ। ਜਮੀ ਨਹੀਂ ਹੈਗੇ ਪਾ ਦੇ।
ਏਟੀਐਮ ਵੀ ਬੰਦ ਸੀਗੇ ਜਦੋਂ ਵੀ ਆਏ, ਦੋ ਜਗ੍ਹਾ ਗਏ।
ਦੇ ਲਾ ਤਾਂ
ਰਾਜੂ, ਉਹ ਦੋ ਬੱਕਰੀਆਂ ਨੇ ਨਾ।
ਆਹ ਡੱਬੀਆਂ ਦੋਨੇ ਕਾਲੀਆਂ ਡੱਬੀਆਂ।
ਹਾਂ ਹਾਂ ਨਹੀਂ ਬਾਈ ਥੋੜੇ ਬਹੁਤ ਚੱਲ ਤੂੰ ਹੁਣ ਸਾਰੀ ਪਾ ਦੇ ਫਿਰ ਉਹ ਕੀ ਬੰਦੀ
ਲੈ
ਉਹ
ਨਹੀਂ
ਨਾਲੇ ਮਰ ਚੜੀ ਹੈ ਨਾਲੇ ਜਿਉਂ ਚੜੀ ਹੈ।
12 ਹੋ ਯਾਰ। ਓਏ ਜੋਨੀ,
34.5
ਓਏ ਬੰਦਾ ਕਿਹਾ ਜਾ ਯਾਰ,
ਤੇ ਹੁਣ ਕਿਉਂ ਇਹਨੂੰ?
ਡਾਂਗ ਫੇਰੇ ਦੇ ਮੜ ਕੇ ਚਾਚਾ।
ਮਾਰੀ ਨਾ।
ਉਹ ਮਾਰੀ ਨਾ।
ਲੈ ਕੇ ਮਾਰੇਗਾ।
ਉਹ ਹੁਣ ਹੈ ਨਹੀਂ ਉਹ।
ਓਏ ਇਹ ਮਾਰ ਦੇ।
ਫਿਰ ਹੁਣ ਤੂੰ ਖਾਤੇ ਪਾ ਕੇ ਪਰਾਂ ਕਰ, ਫਿਰ ਇੱਥੇ ਫੇਰ ਡਿੱਕੀ ਜਾਂਦਾ। ਇਹ ਭੱਜਦੇ ਨੇ ਲੋਕ ਤਾਂ ਲੱਭਦੇ ਨੇ ਵੀ ਖਾਤੇ 'ਚ ਪੈ ਜਾਣ।
ਕੀ ਹਾਲ ਹੈ ਜੀ?
ਆ ਸਾਰੇ ਜੀਰੇ ਵਾਲੇ ਸਾਡੇ ਖਾਤੇ ਜਾਣ, ਕੈਸ਼ ਨਹੀਂ ਲੈ ਕੇ ਆਣਾ ਘਰੇ।
ਆ ਜਾਣਗੇ 2000 ਮੈਥੋਂ ਲੈ।